ਅੱਜ ਦੀਆਂ ਮੁੱਖ ਖਬਰਾਂ ਖਬਰਾਂ ਭਾਰਤ ਤੇ ਪੰਜਾਬ ਤੋਂ। ਮਿਤੀ ਦਸ ਨਵੰਬਰ ਦੋ ਹਜ਼ਾਰ ਪੱਚੀ, ਦਿਨ ਸੋਮਵਾਰ। ਪੰਜਾਬ ਦੀ ਧਰਤੀ ਹੇਠਲੇ ਪਾਣੀ ਦਾ ਸੰਕਟ ਗੰਭੀਰ। ਸੂਬਾ ਹਰ ਸਾਲ ਅੱਠ ਪੁਆਇੰਟ ਸੰਤਾਲੀ ਅਰਬ ਕਿਊਸਕ ਮੀਟਰ ਧਰਤੀ ਹੇਠਲੇ ਪਾਣੀ ਦਾ ਸਹਿ ਰਿਹਾ ਘਾਟਾ। ਪੁਤਿਨ ਨੇ ਪਰਮਾਣੂ ਪ੍ਰੀਖਣ ਦਾ ਆਦੇਸ਼ ਨਹੀਂ ਦਿੱਤਾ, ਰੂਸ। ਪੰਜਾਬ ਵੱਡੇ ਟਰੈਕਟਰ ਖਰੀਦਣ 'ਚ ਦੇਸ਼ ਭਰ ਤੋਂ ਮੋਹਰੀ। ਕਿਸਾਨਾਂ ਲਈ ਵੱਡੇ ਟਰੈਕਟਰ ਖਰੀਦਣਾ ਸ਼ੌਂਕ ਦੇ ਨਾਲ ਬਣਿਆ ਮਜਬੂਰੀ। ਜ਼ਮਾਨਤ ਹੋਣ ਤੋਂ ਬਾਅਦ ਹੀ ਹਲਕੇ 'ਚ ਪਰਤਾਂਗੇ, ਪਠਾਨ ਮਾਜਰਾ ਦਾ ਬਿਆਨ ਆਸਟ੍ਰੇਲੀਆ ਤੋਂ ਆਇਆ ਹੈ। ਰਾਜਾ ਵੜਿੰਗ ਨੂੰ ਗੈਂਗਸਟਰ ਗੋਪੀ ਲਾਹੌਰੀਆ ਵੱਲੋਂ ਧਮਕੀ। ਸਰਕਾਰ ਨੇ ਪੰਜ ਸਾਲਾਂ 'ਚ ਦਫ਼ਤਰ ਤੋਂ ਕਬਾੜ ਦੇ ਨਿਪਟਾਰੇ ਤੋਂ ਇਕਤਾਲੀ ਹਜ਼ਾਰ ਕਰੋੜ ਰੁਪਏ ਕਮਾਏ। ਮੈਰਿਜ ਪੈਲਸਾਂ ਵਿੱਚ ਹੁੰਦੇ ਵਿਆਹ ਸਮਾਗਮਾਂ ਲਈ ਸਸਤੀ ਹੋਵੇਗੀ ਸ਼ਰਾਬ। ਆਉਣ ਵਾਲੇ ਦਿਨਾਂ 'ਚ ਆਬਕਾਰੀ ਵਿਭਾਗ ਵੱਲੋਂ ਤੈਅ ਹੋਣਗੀਆਂ ਕੀਮਤਾਂ। ਸੂਬੇ 'ਚ ਵਿਆਹਾਂ ਦੇ ਸੀਜ਼ਨ ਲਈ ਕਰੋੜਾਂ ਦੀ ਵਿਕਦੀ ਹੈ ਸ਼ਰਾਬ। ਤਰਨਤਾਰਨ ਜਿਮਨੀ ਚੋਣਾਂ ਲਈ ਪ੍ਰਚਾਰ ਬੰਦ, ਵੋਟਾਂ ਕੱਲ੍ਹ। ਬਿਹਾਰ 'ਚ ਦੂਜੇ ਪੜਾਅ ਤਹਿਤ ਕੱਲ੍ਹ ਇੱਕ ਸੌ ਬਾਈ ਸੀਟਾਂ ਲਈ ਵੋਟਾਂ। ਚੋਣ ਅਧਿਕਾਰੀ ਦਾ ਬਿਆਨ ਆਇਆ ਹੈ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਬੀ ਪੀ ਈ ਓ ਦੇ ਹੱਕ 'ਚ ਆਏ ਟੀਚਰ ਯੂਨੀਅਨ ਨੇ ਮਹਿਲਾ ਅਧਿਆਪਕ ਵਿਰੁੱਧ ਕੀਤਾ ਰੋਸ ਪ੍ਰਦਰਸ਼ਨ। ਸੀਨੀਅਰ ਰਾ ਪੰਜਾਬ ਰਾਜ ਬਾਸਕਟਬਾਲ ਚੈਂਪੀਅਨਸ਼ਿਪ ਤੇਰ੍ਹਾਂ ਨਵੰਬਰ ਨੂੰ। ਪੁਲਿਸ ਦੁਆਰਾ ਕੀਤੇ ਵਿਰੋਧ ਦੇ ਬਾਵਜੂਦ ਵਿਦਿਆਰਥੀ ਸਾਊਂਡ ਸਿਸਟਮ ਪੰਜਾਬ ਯੂਨੀਵਰਸਿਟੀ ਲਿਆਉਣ ਵਿੱਚ ਕਾਮਯਾਬ। ਪ੍ਰਸ਼ਾਸਨ ਦੀਆਂ ਸਾਰੀਆਂ ਚਾਲਾਂ ਨੂੰ ਕਰਾਂਗੇ ਫੇਲ੍ਹ, ਪੀ ਯੂ ਮੋਰਚੇ ਦੁਆਰਾ ਦਿੱਤਾ ਗਿਆ ਬਿਆਨ। ਹਰਿਆਣਾ ਵਾਂਗ ਮੱਧ ਪ੍ਰਦੇਸ਼, ਮਹਾਰਾਸ਼ਟਰ ਤੇ ਛੱਤੀਸਗੜ੍ਹ ਵੋਟ ਚੋਰੀ ਹੋਈ, ਰਾਹੁਲ ਗਾਂਧੀ ਦਾ ਬਿਆਨ। ਮੁੱਖ ਮੰਤਰੀ ਨਿਵਾਸ ਬਾਹਰ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਬੇਰੁਜ਼ਗਾਰ ਮਲਟੀਪਰਪਜ਼ ਸਿਹਤ ਕਾਮੇ ਪੁਲਿਸ ਦੇ ਹੱਥੇ ਚੜ੍ਹੇ। ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਨਤਮਸਤਕ ਹੋਇਆ ਭਾਰਤੀ ਜਥਾ। ਗੁਰੂ ਨਾਨਕ ਦੇਵ ਜੀ ਦੇ ਖੇਤਾਂ ਦੀਆਂ ਰਸਦਾਂ ਨਾਲ ਤਿਆਰ ਹੁੰਦਾ ਹੈ ਗੁਰੂ ਕਾ ਲੰਗਰ। ਅਗਲੀ ਖਬਰ ਹੈ, ਸ਼ੰਘਾਈ ਦਿੱਲੀ ਉਡਾਨ ਸ਼ੁਰੂ। ਕਸ਼ਮੀਰ ਵਾਦੀ 'ਚ ਅੱਤਵਾਦ ਵਿਰੋਧੀ ਛਾਪੇ, ਨੌ ਗ੍ਰਿਫਤਾਰ। ਦਿੱਲੀ 'ਚ ਵੱਧ ਰਹੇ ਪ੍ਰਦੂਸ਼ਣ ਤੋਂ ਦੁਖੀ ਮਾਪਿਆਂ ਦੇ ਬੱਚਿਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਪ੍ਰਵਾਸੀ ਔਰਤ ਦੀ ਜਬਰ ਜਨਾਹ ਤੋਂ ਬਾਅਦ ਹੱਤਿਆ, ਮਾਮਲਾ ਪਿੰਡ ਮਨਸੂਹਾ ਖੁਰਦ, ਸ਼ਹਿਰ ਰੂਪਨਗਰ ਦਾ। ਔਰਤ ਸੈਲਰ ਵਿੱਚ ਕੰਮ ਕਰਦੀ ਸੀ। ਅਗਲੀ ਖਬਰ ਹੈ, ਮੌਸਮ ਨੇ ਬਦਲਿਆ ਰੁਖ, ਪੰਜਾਬ 'ਚ ਲਗਾਤਾਰ ਡਿੱਗ ਰਿਹਾ ਹੈ ਪਾਰਾ।
ਪਿਛਲੇ ਸਾਲਾਂ
ਪਿਛਲੇ ਚਾਲੀ ਸਾਲਾਂ ਦੌਰਾਨ ਦੇਸ਼ ਭਰ 'ਚ ਛੱਬੀ ਲੱਖ ਚੁਰਾਨਵੇਂ ਹਜ਼ਾਰ ਤੋਂ ਵੱਧ ਡੇਂਗੂ ਮਾਮਲੇ ਆਏ ਸਾਹਮਣੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸਾਮ ਤੋਂ ਚੱਲਿਆ ਮਹਾਨ ਨਗਰ ਕੀਰਤਨ ਡੇਰਾ ਬਾਬਾ ਨਾਨਕ ਪੁੱਜਾ। ਸਾਬਕਾ ਕਾਂਗਰਸੀ ਵਿਧਾਇਕ ਤਰਲੋਚਨ ਸਿੰਘ ਸੁੰਡ ਦਾ ਦੇਹਾਂਤ। ਸੈਨਿਕ ਸਕੂਲ ਦਾਖਲਾ ਪ੍ਰੀਖਿਆ ਦੀ ਆਖਰੀ ਤਰੀਕ। ਚੋਣ ਕਮਿਸ਼ਨ ਵੱਲੋਂ ਤਰਨਤਾਰਨ ਦੀ ਐਸਐਸਪੀ ਰਵਜੋਤ ਕੌਰ ਗਰੇਵਾਲ ਮੁਅੱਤਲ। ਪੰਜਾਬ ਦੀ ਸੜਕ ਸੁਰੱਖਿਆ ਫੋਰਸ ਲਈ ਖਰੀਦ ਕੀਤੇ ਇੱਕ ਸੌ ਚੁਤਾਲੀ ਵਾਹਨਾਂ ਦੀ ਹੋਵੇਗੀ ਜਾਂਚ। ਪਾਕ ਅਫਗਾਨਿਸਤਾਨ ਸ਼ਾਂਤੀ ਗੱਲਬਾਤ ਦਾ ਤੀਜਾ ਦੌਰ ਵੀ ਰਿਹਾ ਅਸਫਲ। ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਸਾਬਕਾ ਕਾਂਗਰਸੀ ਵਿਧਾਇਕ ਤਰਲੋਚਨ ਸਿੰਘ ਸੁੰਡ ਦਾ ਦੇਹਾਂਤ। ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ ਨੇ ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ ਤੇ ਪਾਇਆ।